ਸੋ ਜਾ ਪੁੱਤ, ਸੋ ਜਾ। ਤੂੰ ਸੋ ਕਿਉਂ ਨਹੀਂ ਰਿਹਾ? ਅੱਜ ਤੇਰਾ ਪਿਓ ਵੀ ਮੇਰੇ ਨਾਲ ਲੜ ਕੇ ਬਾਹਰ ਪਿਆ ਹੋਇਆ।
ਤੈਨੂੰ ਪਤਾ, ਜਦੋਂ ਤੇਰੇ ਪਿਓ ਦਾ ਹੱਥ ਤੇਰੇ ਸਿਰ ਤੋਂ ਉੱਠਿਆ, ਤੇਰੇ ਕੋਲ ਮਾਂ ਦੀ ਮਮਤਾ ਤਾਂ ਸੀ।
ਪਰ ਹੈ ਅਸੀਂ ਸਗੇ ਭਰਾ ਤੋਂ ਵੀ ਵੱਧ, ਕਿਉਂਕਿ ਜਦੋਂ ਸੱਟ ਤੈਨੂੰ ਲੱਗਦੀ ਨਾ, ਦਰਦ ਮੇਰੇ ਉੱਠਦਾ।
ਜਨਾਨੀ ਦੀ ਇੱਜ਼ਤ ਬੰਦੇ ਨਾਲ ਹੀ ਹੁੰਦੀ ਆ, ਬੰਦਾ ਭਾਵੇਂ ਅੰਨਾ ਹੀ ਕਿਉਂ ਨਾ ਹੋਵੇ।
ਰਾਂਝਾ ਬਾਜੀ ਮਾਰੀ ਗਿਆ, ਜਨਾਨੀ ਸੋਹਣੀ ਵਿਆਹ ਕੇ ਲਿਆਇਆ।
ਮੈਂ ਸੁਣਿਆ ਭਰਜਾਈ ਮੁਸਲਿਮ ਆ।
ਅੱਜ ਤੋਂ ਬਾਅਦ ਚੇਲਾ ਸਾਡੇ ਘਰ ਦੇ ਨੇੜੇ ਤੇੜੇ ਵੀ ਨਹੀਂ ਨਜ਼ਰ ਆਉਣਾ ਚਾਹੀਦਾ।
ਆ ਤੇਰੇ ਤੇ ਤਾਂ ਕੋਈ ਯਕੀਨ ਨਹੀਂ ਕਰਦਾ।
ਨਾਲੇ ਗੱਲ ਮੇਰੀ ਯਾਦ ਰੱਖੀ, ਚੇਲੇ ਵਰਗਾ ਬੰਦਾ ਤਾਂ ਕਿਸੇ ਦੀ ਫੁੱਟੀ ਉਂਗਲ ਤੇ ਨਹੀਂ ਮੂਤਦਾ।
ਅੱਜ ਤੋਂ ਬਾਅਦ ਮੈਂ ਤੇਰੀਆਂ ਅੱਖਾਂ ਵਿੱਚ ਹੰਝੂ ਨਹੀਂ ਆਉਣ ਦਊਂਗਾ। ਬਸ ਤੂੰ ਖੁਸ਼ ਰਹੀਂ, ਤੇਰੀ ਹਰ ਖੁਸ਼ੀ ਪੂਰੀ ਕਰੂੰਗਾ।
ਭਰਜਾਈ ਸੋਹਣੀ ਬਹੁਤ ਆ।
ਜੀ ਮਧੂ ਡਾਵਰ ਸਾਹਿਬ, ਇਹ ਜਿਹੜੀ ਮੂਵੀ ਆ ਰਹੀ ਹੈ ਤੁਹਾਡੀ ਅਹ, ਮਿੱਠੀਏ, ਕਿਸ ਤਰ੍ਹਾਂ ਇਹ ਜਿਹੜਾ ਪ੍ਰੋਜੈਕਟ ਤੁਹਾਡੇ ਮਾਈਂਡ ਦੇ ਵਿੱਚ ਆਇਆ ਔਰ ਜਿਹੜੇ ਨਵੇਂ ਕਲਾਕਾਰ ਵੀ ਹੈ ਲਾਂਚ ਕੀਤੇ ਹੈ, ਕੀ ਸਾਰੀ ਜਰਨੀ ਹੈ, ਥੋੜੀ ਜਾਣਕਾਰੀ ਸਾਂਝੀ ਕਰੋ।
ਅਹ ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਾਂਗਾ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਅੱਜ ਸਾਡੀ ਪ੍ਰੈਸ ਕਾਨਫਰੰਸ ਕਵਰ ਕਰਨ ਲਈ ਆਏ। ਅਹ ਇਹ ਜਰਨੀ ਬੜੀ ਹੀ ਸੁਹਾਵਣੀ ਔਰ ਵਧੀਆ ਰਹੀ, ਬੜੀ ਮਿੱਠੀ ਰਹੀ, ਬੜੀ ਯਾਦਗਾਰ ਜਰਨੀ ਸੀ। ਸੁਰਿੰਦਰ ਜੀ ਮੇਰੇ ਦੋਸਤ, ਇਹ ਮੈਨੂੰ ਮਿਲੇ, ਕਾਫੀ ਦੇਰ ਬਾਅਦ ਮਿਲੇ, ਕਹਿੰਦੇ ਮੇਰਾ ਇੱਕ ਕਨਸੈਪਟ ਹੈ, ਇੱਕ ਦਿਮਾਗ 'ਚ ਕੋਈ ਚੱਲ ਰਿਹਾ ਹੈ, ਜਿਹਦੇ ਉੱਤੇ ਮੈਂ ਕੰਮ ਕਰਨਾ ਚਾਹੁੰਦਾ। ਤੇ ਪਹਿਲੇ ਤੇ ਮੈਂ ਸੋਚਿਆ ਕਿ ਚਲੋ ਟਾਈਮ ਕੱਢ ਕੇ ਮੈਂ ਸੁਣਾਂਗਾ। ਮੈਂ ਕਿਹਾ ਜੀ ਠੀਕ ਹੈ, ਦੇਖਦੇ ਆ, ਕਰਦੇ ਆ। ਮਤਲਬ ਐਜ਼ ਅ ਫਰੈਂਡਲੀ ਉਹ ਮੈਨੂੰ ਕਨਸੈਪਟ ਦੱਸ ਰਹੇ ਸੀਗੇ, ਦੱਸਣਾ ਚਾਹੁੰਦੇ ਸੀ। ਮੈਂ ਉਦੋਂ ਸੁਣ ਨਹੀਂ ਪਾਇਆ, ਥੋੜਾ ਜਿਹਾ ਬਿਜ਼ੀ ਸੀ ਸ਼ੈਡਿਊਲ ਮੇਰਾ। ਇੱਕ ਦਿਨ ਦੁਬਾਰਾ ਅਸੀਂ ਹਫਤੇ ਦਸ ਦਿਨਾਂ ਬਾਅਦ ਦੁਬਾਰਾ ਮੀਟਿੰਗ ਹੋਈ ਸਾਡੀ ਤੇ ਉਹਨਾਂ ਨੇ ਮੈਨੂੰ ਕਨਸੈਪਟ ਸੁਣਾਇਆ ਮਿੱਠੀਏ ਦਾ। ਮੈਂ ਜਦੋਂ ਉਹ ਸਟੋਰੀ, ਅੱਛਾ, ਜਦੋਂ ਉਹ ਸੁਣਾ ਰਹੇ ਸੀ ਨਾ, ਇੱਕ ਆਰਟਿਸਟ ਦੀ ਵਧੀਆ ਗੱਲ ਕੀ ਹੈ ਕਿ ਜਦੋਂ ਉਹ ਨਰੇਟ ਕਰਦਾ ਹੈ, ਉਹ ਨਾਲ ਉਹਨਾਂ ਨੇ ਜਿਹੜੇ ਸਕਰੀਨ ਪਲੇ ਕੀਤਾ ਨਾ, ਨਾਲ ਹੀ ਸਾਰੀ ਚੀਜ਼ਾਂ ਦੱਸ ਰਹੇ ਸੀ ਔਰ ਮੇਰੇ ਦਿਮਾਗ 'ਚੋਂ ਸਾਰੀ ਚੀਜ਼ਾਂ ਵਿਜ਼ੂਅਲਾਈਜ਼ ਹੋ ਰਹੀਆਂ ਸੀਗੀਆਂ। ਉਹ ਦੱਸ ਏਦਾਂ ਐਂਟਰੀ ਹੁੰਦੀ, ਏਦਾਂ ਹੁੰਦਾ, ਉਹ ਸਾਰਾ ਮੇਰੇ ਉਹ ਹੋ ਰਿਹਾ ਸੀ ਜ਼ਿਹਨ ਦੇ ਵਿੱਚ। ਮੈਂ ਕਿਹਾ ਇਹ ਕਨਸੈਪਟ ਤੇ ਬੜਾ ਜ਼ਬਰਦਸਤ ਹੈ, ਇਹਤੇ ਕੰਮ ਕਰਦੇ ਆ।
ਚਲੋ, ਗੱਲਬਾਤ ਸ਼ੁਰੂ ਹੋਈ, ਫਿਰ ਸਟਾਰ ਕਾਸਟ ਫਾਈਨਲ ਕਰਨੀ ਸੀਗੀ ਤੇ ਜਿੰਨੇ ਵੀ ਇਹਦੇ ਵਿੱਚ ਕਲਾਕਾਰ ਹੈ, ਅਸੀਂ ਉਹਨਾਂ ਦਾ ਆਡੀਸ਼ਨ ਲਿੱਤਾ, ਸਕਰੀਨ ਟੈਸਟ ਲਿੱਤਾ, ਥੀਏਟਰ ਆਰਟਿਸਟ ਵੀ ਹੈਗੇ ਆ ਔਰ ਬੜਾ ਅੱਛਾ ਲੱਗਿਆ ਕਿ ਇਹ ਫਿਲਮ ਜਦੋਂ ਬਣੀ, ਬਣ ਕੇ ਤਿਆਰ ਹੋਈ ਸਾਰਿਆਂ ਦੇ ਸਹਿਯੋਗ ਦੇ ਨਾਲ, ਤੇ ਇੱਕ ਆਪਣਾਪਨ ਦੀ ਫੀਲਿੰਗ ਆ ਰਹੀ ਹੈ। ਔਰ ਇਹ ਜਿਹੜੀ ਫਿਲਮ ਹੈ, ਜਦੋਂ ਤੁਸੀਂ ਦੇਖੋਗੇ ਥੀਏਟਰ ਦੇ ਵਿੱਚ ਜਾ ਕੇ, ਤੁਹਾਨੂੰ ਲੱਗੇਗਾ ਨਹੀਂ, ਤੁਹਾਨੂੰ ਲੱਗੇਗਾ ਆਪਣੇ ਘਰ ਦੀ, ਆਪਣੇ ਪਰਿਵਾਰ ਦੀ, ਆਪਣੇ ਸਮਾਜ ਦੀ ਫਿਲਮ ਹੈ। ਇੱਕ ਛੋਟੀ ਜਿਹੀ ਪਿਆਰੀ ਜਿਹੀ ਸਟੋਰੀ, ਛੋਟੇ ਜਿਹੇ ਘਰ ਦੀ ਸਟੋਰੀ, ਛੋਟੇ ਪਰਿਵਾਰਾਂ ਦੇ, ਔਰ ਇਹ ਫਿਲਮ ਜੋੜਦੀ ਹੈ। ਇੱਕ ਤਾਂ ਆਪਾਂ ਵੈਸੇ ਹੀ ਅਹ, ਤੁਸੀਂ ਦੇਖੇ ਹੋਣਗੇ ਕਿ ਅਹ, ਲੋਕ ਕਹਿੰਦੇ ਕਿ ਸਾਡੀ ਫਿਲਮ ਆ ਕੇ ਦੇਖੋ, ਹੈ ਨਾ? ਮੈਂ ਸੱਚੀ ਕਹਿ ਰਿਹਾ, ਤੁਸੀਂ ਤਾਂ ਟੀਜ਼ਰ ਦੇਖੋ, ਇਹਦਾ ਗਾਣਾ ਸੁਣੋ, ਜਦੋਂ ਤੁਸੀਂ ਇਹ ਦੋਨੇ ਚੀਜ਼ਾਂ ਦੇਖ ਲਈਆਂ, ਤੁਸੀਂ ਆਪਣੇ ਆਪ ਥੀਏਟਰਾਂ 'ਚ ਖਿੱਚੇ ਆਓਗੇ। ਔਰ ਇਹ ਫਿਲਮ ਅਸੀਂ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਾਰੇ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕਰ ਰਹੇ ਹਾਂ। ਅਸੀਂ ਇਸ ਵਾਰ ਪਠਾਨਕੋਟ 'ਚ ਹੈ ਤੇ ਪਠਾਨਕੋਟ ਦੇ ਵਿੱਚ ਵੀ ਪੀਵੀਆਰ 'ਚ ਇਹ ਰਿਲੀਜ਼ ਹੋ ਰਹੀ ਹੈ।
ਜੀ ਸਰ, ਅੱਜ ਪੂਰੀ ਸਟਾਰ ਕਾਸਟ ਟੀਮ ਪਹੁੰਚੀ ਹੈ ਮਿੱਠੀਏ ਫਿਲਮ ਦੀ ਪ੍ਰਮੋਸ਼ਨ ਦੇ ਲਈ।
ਜੀ।
ਕਿਸ ਤਰ੍ਹਾਂ ਇਹ ਫਿਲਮ ਦਾ ਜਿਹੜਾ ਹੈਗਾ ਆਈਡੀਆ ਹੋਇਆ ਸੀਗਾ ਔਰ ਜਿਹੜੀ ਸਟਾਰ ਕਾਸਟ ਜਿਹੜੀ ਚੁਣੀ ਗਈ ਹੈ, ਕਿੱਥੋਂ ਦੀ ਹੈ, ਥੋੜੀ ਜਾਣਕਾਰੀ ਜਿਹੜੀ ਹੈ ਦਰਸ਼ਕਾਂ ਨਾਲ ਸਾਂਝੀ ਕਰੋ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ thanks ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਅਹ ਕੋਲ ਆਏ ਹੈ ਨਾ, ਤੇ ਪਠਾਨਕੋਟ ਦੇ ਨਿਵਾਸੀਆਂ ਦਾ thanks ਕਰਦਾ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਆਪਣੇ ਰੂਬਰੂ ਹੋਣ ਦਾ ਤੁਹਾਡੇ ਸਾਰਿਆਂ ਦੇ। ਅਹ ਫਿਲਮ ਮਿੱਠੀਏ ਇੱਕ ਰਿਸ਼ਤਿਆਂ ਦੀ ਮੂਵੀ, ਇੱਕ ਫੈਮਿਲੀ ਮੂਵੀ ਆ। ਇਹ ਫਿਲਮ ਜਦੋਂ ਸ਼ੁਰੂ ਕਰਨੀ ਸੀ, ਅਸੀਂ ਦੇਖ ਰਹੇ ਸੀ ਕਿ ਯਾਰ ਕੋਈ ਇਦਾਂ ਦਾ ਕੰਟੈਂਟ ਹੋਵੇ ਜਿਹੜਾ ਮਾਰਕੀਟ 'ਚ ਚੱਲਣ ਵਾਲਾ ਹੋਵੇ, ਕੁਝ ਫੈਮਲੀਆਂ ਜਾ ਕੇ ਦੇਖਣ, ਹੈ ਨਾ? ਕਿ ਅਹ, ਉਸ ਤੋਂ ਬਾਅਦ ਫਿਰ ਮੈਂ ਇਹਦਾ ਆਡੀਸ਼ਨ ਜਦੋਂ ਰੱਖਿਆ, ਸਾਰੇ ਜਿੰਨੇ ਵੀ ਕਰੈਕਟਰ ਨੇ ਮੈਨੂੰ ਆਡੀਸ਼ਨ 'ਚ ਮਿਲੇ। ਅਹ ਰਣਧੀਰ ਬਾਈ ਦਾ ਅਸੀਂ ਪਹਿਲਾਂ ਕੰਮ ਕਰ ਚੁੱਕੇ ਸੀ ਕੁਛ ਕਈ ਫਿਲਮਾਂ ਦੇ ਵਿੱਚ। ਉਸ ਤੋਂ ਬਾਅਦ ਮੁਸਕਾਨ ਆਈ ਤੇ ਜੱਸੀ, ਅਹ ਬੰਨੀ, ਲਵਲੀ, ਤੇ ਉਦਾਂ ਸਾਰੇ ਹੀ ਇਕੱਠੇ ਹੁੰਦੇ ਗਏ। ਫਿਰ ਉਸ ਤੋਂ ਬਾਅਦ ਅਸੀਂ ਦਸ ਜੁਲਾਈ ਨੂੰ ਇਹ ਫਿਲਮ ਦੀ ਸ਼ੂਟਿੰਗ ਸ਼ੁਰੂ ਕੀਤੀ ਸੀ ਤੇ ਅੱਜ ਕੰਪਲੀਟ ਹੋ ਕੇ ਫਿਲਮ ਸਾਰਾ ਕੁਝ ਤਿੰਨ ਤਰੀਕ ਨੂੰ ਸਿਨੇਮਾ ਘਰਾਂ ਚ ਆ ਰਹੀ ਹੈ।
ਔਰ ਇਹ ਜਿਹੜਾ ਬੇਸਿਕਲੀ ਹੀਰੋਇਨ ਜਿਹੜੇ ਆਪਣਾ ਕਾਸਟ ਕੀਤੀ ਗਈ ਹੈ, ਇਹ ਸੁਣਨ ਚ ਆਇਆ ਕਿ ਪਠਾਨਕੋਟ ਦੇ ਨੇ।
ਹਾਂਜੀ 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 ਇਹ ਪਠਾਨਕੋਟ ਦੇ ਨੇ। ਸਗੋਂ ਅੱਜ ਅਹ, ਅਸੀਂ ਜਦੋਂ ਆ ਰਹੇ ਸੀ, ਕਹਿ ਰਹੇ ਸੀ ਕਿ ਮੈਨੂੰ ਬੜਾ ਵਧੀਆ ਲੱਗ ਰਿਹਾ ਵੀ ਮੈਂ ਪਠਾਨਕੋਟ ਤੋਂ, ਮੇਰੇ ਸ਼ਹਿਰ ਤੋਂ ਰਿਹਾ। ਦੇਖੋ, ਖੁਸ਼ੀ ਤਾਂ ਸਾਰਿਆਂ ਨੂੰ ਹੁੰਦੀ ਹੈ, ਕਿਸੇ ਦੇ ਵੀ ਸ਼ਹਿਰ ਜਾਂਦੇ ਆ ਜਾਂ ਮੇਰੇ ਸ਼ਹਿਰ ਤੁਸੀਂ ਆਉਂਦੇ ਹੋ ਜਾਂ ਅਸੀਂ ਬੰਬੇ ਮੈਂ ਸ- ਅਹ, ਉੱਥੇ ਹੁੰਦੇ ਹੋ, ਤੇ ਖੁਸ਼ੀ ਹੁੰਦੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸਾਡੀ ਪ੍ਰਮੋਸ਼ਨ ਹੋ ਰਹੀ ਆ, ਸਾਡੀ ਫਿਲਮ ਆ ਰਹੀ ਆ। ਇੱਕ ਬਿਗ ਮਤਲਬ ਸਰਪ੍ਰਾਈਜ਼ ਹੁੰਦਾ ਸਾਰਿਆਂ ਲਈ।
ਔਰ ਸਰ, ਇਹਦੀ ਜਿਹੜੀ ਸ਼ੂਟਿੰਗ ਹੈ ਕਿਸ ਕਿਸ ਜਗ੍ਹਾ ਦੇ ਉੱਤੇ ਹੋਈ ਹੈ?
ਇਹਦੀ ਸ਼ੂਟਿੰਗ ਹੋਈ ਹੈ ਜੀ ਆਪਣਾ ਫਿਲੌਰ, ਲੁਧਿਆਣਾ, ਬਟਾਲਾ ਤੇ ਇੱਕ ਦੋ ਸ਼ਹਿਰ ਹੋਰ ਨੇ।
ਔਰ ਪਰਸਨਲੀ ਪਠਾਨਕੋਟ ਆ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਪਠਾਨਕੋਟ ਬਹੁਤ ਵਧੀਆ ਲੱਗ ਰਿਹਾ, ਸਾਡੇ ਪੰਜਾਬ ਦੀ ਧਰਤੀ ਹੈ ਜੀ, ਤੇ ਮੈਂ ਪਹਿਲੀ ਵਾਰ ਆਇਆ। ਇੱਥੋਂ ਦੇ ਲੋਕ ਬਹੁਤ ਵਧੀਆ ਨੇ, ਸਾਰੇ ਹੈਲਪਫੁਲ ਨੇ, ਸਪੋਰਟ ਕਰਨ ਵਾਲੇ ਨੇ ਤੇ ਪਿਆਰ ਮਿਲ ਰਿਹਾ ਸਾਰਿਆਂ ਦਾ ਬਹੁਤ।
ਅਗਲੀ ਵਾਰ ਇੱਕ ਵਾਰ ਫੇਰ ਆਵਾਂਗੇ।
ਜੀ ਰਣਧੀਰ ਜੀ, ਫਿਲਮ ਆ ਰਹੀ ਹੈ ਮਿੱਠੀਏ ਔਰ ਮੇਨ ਕਰੈਕਟਰ ਜਿਹੜਾ ਹੈ, ਕਹਿੰਦੇ ਕਿ ਵਿਲਨ ਦਾ ਹੁੰਦਾ ਹੈ। ਥੋੜਾ ਜਿਹਾ ਆਪਣੇ ਕਰੈਕਟਰ ਬਾਰੇ ਔਰ ਆਪਣੀ ਸਟਾਰ ਕਾਸਟ ਟੀਮ ਬਾਰੇ ਥੋੜੀ ਜਾਣਕਾਰੀ ਜਿਹੜੀ ਹੈ ਸਾਂਝੀ ਕਰੋ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ। ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਸਾਡੀ ਮੂਵੀ ਆ ਰਹੀ ਹੈ ਮਿੱਠੀਏ, ਉਹਦੀ ਤੁਸੀਂ ਸਾਰੀ ਇੱਥੇ ਜਾਣਕਾਰੀ ਤੁਹਾਡੇ ਜਰੀਏ ਪਠਾਨਕੋਟ 'ਚ ਵੀ ਸਾਰੇ ਪਹੁੰਚਣੀ ਹੈਗੀ। ਤੁਹਾਡਾ ਸ਼ੁਕਰੀਆ ਇਸ ਚੀਜ਼ ਦਾ। ਅਹ ਜਿੱਥੇ ਤੱਕ ਇਹ ਫਿਲਮ ਦੀ ਗੱਲ ਆ, ਫਿਲਮ ਬੜੀ ਪਿਆਰੀ ਹੈਗੀ। ਜਿੱਦਾਂ ਕਿ ਨਾਂ ਇਹਦਾ ਮਿੱਠੀਏ ਰੱਖਿਆ, ਤਾਂ ਫਿਲਮ ਵੀ ਬਹੁਤ ਵਧੀਆ ਬਣੀ ਹੈਗੀ। ਸੁਰਿੰਦਰ ਭਾਜੀ ਦਾ ਬੜਾ ਸੋਹਣਾ ਕੰਮ ਆ, ਮੁਸਕਾਨ ਜੀ ਦਾ ਵੀ ਬਹੁਤ ਸੋਹਣਾ ਕੰਮ ਆ, ਤੇ ਸਾਡੇ ਚਾਈਲਡ ਆਰਟਿਸਟ ਬੈਠੇ ਆ ਬੱਚੇ, ਉਹਨਾਂ ਦੇ ਬੜਾ ਸੋਹਣਾ। ਇੱਧਰ ਮੈਡਮ ਬੈਠੇ ਨੇ ਸਾਡੇ ਜੈਸਮੀਨ ਜੀ, ਬੜਾ ਸੋਹਣਾ ਕਿਰਦਾਰ ਕੀਤਾ ਸਾਰਿਆਂ ਨੇ। ਮੇਰੇ ਕਿਰਦਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਆ, ਹਰ ਸਟੋਰੀ ਦੇ ਵਿੱਚ ਦੋਨੇ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ। ਅਗਰ ਜੇ ਕੁਝ ਹੀਰੋ ਹੈ ਤਾਂ ਉਹਦੇ ਵਿੱਚ ਨੈਗੇਟਿਵ ਵੀ ਹੈ, ਤਾਂ ਉਹ ਜਿਹੜਾ ਨੈਗੇਟਿਵ ਰੋਲ ਆ ਉਹ ਤੁਹਾਨੂੰ ਮੇਰਾ ਦੇਖਣ ਨੂੰ ਮਿਲੂਗਾ। ਤੁਸੀਂ ਉਹ ਕਰੈਕਟਰ ਨੂੰ ਬਹੁਤ ਇੰਜੋਏ ਕਰੋਗੇ। ਬੜਾ ਪਿਆਰਾ ਕਰੈਕਟਰ ਹੈਗਾ ਤੇ ਤੁਹਾਨੂੰ ਸਾਰਿਆਂ ਨੂੰ ਬੜਾ ਪਸੰਦ ਆਊਗਾ ਉਹ। ਬਾਕੀ ਤੁਹਾਨੂੰ ਪਤਾ ਹੀ ਆ ਵੀ ਉਹ ਜਿਹੜਾ ਇਹ ਚੀਜ਼ ਦਾ ਕਰੈਕਟਰ ਹੁੰਦਾ ਤਾਂ ਉਹ ਸਟੋਰੀ ਨੂੰ ਘੁਮਾਉਂਦਾ ਉਹੀ ਹੈ ਨਾ, ਤੇ ਇੱਥੋਂ ਹੀ ਸਾਰੀਆਂ ਚੀਜ਼ਾਂ ਪੈਦਾ ਹੁੰਦੀਆਂ ਨੇ। ਕਿਸੇ ਨਾਲ ਲੜਾਈ ਝਗੜਾ ਇਹ ਉਹ ਜੋ ਵੀ ਹੁੰਦਾ ਨਾ, ਸਾਰਾ ਇੱਕ ਐਕਟੀਵਿਟੀ ਦੇ ਨਾਲ ਹੀ ਹੁੰਦਾ ਹੈ ਨਾ। ਉਹ ਇੱਕ ਵਿਲਨ ਆਊਗਾ ਤਾਂ ਫਿਲਮ ਆਊਗੀ।
ਵਿਲਨ ਆਊਗੀ ਤਾਂ ਫਿਲਮ।
ਅਹ ਕਿਰਦਾਰ ਬਹੁਤ ਵਧੀਆ, ਤੁਸੀਂ ਸਾਰੇ ਇੰਜੋਏ ਕਰੋ।
ਤੇ ਸਰ, ਸੈੱਟ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਰਾਰਤਾਂ ਕੌਣ ਕਰਦਾ ਰਿਹਾ?
ਸੈੱਟ ਤੇ ਆਲਮੋਸਟ ਅਸੀਂ ਸਾਰੇ ਇਦਾਂ ਦੇ ਸੀਗੇ, ਫਨੀ ਤਰੀਕੇ ਸੀ ਬੰਦੇ ਸਾਰੇ ਸਾਡੇ। ਬੱਚੇ ਵੀ ਬੜੇ ਪਿਆਰੇ ਸੀਗੇ, ਸੁਰਿੰਦਰ ਜੀ ਵੀ ਹੈ ਨਾ। ਇੱਕ ਦੂਜੇ ਨਾਲ ਅਸੀਂ ਹਾਸੀ ਮਜ਼ਾਕ ਕਰਦੇ ਰਹਿੰਦੇ ਸੀ। ਉਹਦੇ ਉਹਦਾ ਚੱਕਰ ਇਹ ਸੀਗਾ ਕਿ ਸਾਨੂੰ ਸਾਡਾ ਜਿਹੜਾ ਸੈੱਟ ਦਾ ਮਾਹੌਲ ਆ ਉਹ ਪਰਿਵਾਰ ਵਰਗਾ ਲੱਗੇ, ਕਿ ਸਾਡੇ ਤੋਂ ਕੋਈ ਵੀ ਏਦਾਂ ਨਾ ਹੋਵੇ ਨਾ, ਆਊਟ ਜਾਂ ਫੀਲ ਨਾ ਕਰੇ ਕੋਈ ਹੈ ਨਾ ਵੀ ਜੈਸਮੀਨ ਜੀ ਆਏ ਨੇ ਤੇ ਚੁੱਪ ਚੁੱਪ ਬੈਠੇ ਰਹਿਣ ਜਾਂ ਅਸੀਂ ਚੁੱਪ ਚੁੱਪ ਬੈਠੇ ਰਹੀਏ, ਜਦੋਂ ਆਇਆ ਟੇਕ ਉਦੋਂ ਕਰਾਂਗੇ। ਬਟ ਸਾਡਾ ਸਾਰਿਆਂ ਨਾਲ ਹਾਸੀ ਮਜ਼ਾਕ ਚੱਲਦਾ ਰਹਿੰਦਾ ਸੀ, ਤਾਂ ਉਹ ਕਿਰਦਾਰ ਬਹੁਤ ਵਧੀਆ ਹੋਏ ਨੇ ਸਾਰਿਆਂ ਦੇ, ਤਾਂ ਇੱਕ ਪਰਿਵਾਰ ਵਾਂਗੂ ਘੁਲ ਮਿਲ ਗਏ ਸਾਰੇ ਅੰਦਰ ਤੇ ਬਹੁਤ ਸੋਹਣਾ ਸ਼ੂਟ ਹੋਇਆ।
ਔਰ ਕਿੱਥੇ ਕਿੱਥੇ ਸ਼ੂਟ ਕੀਤਾ ਗਿਆ ਹੈ?
ਇਹ ਮੋਸਟਲੀ ਸਾਡੀ ਜਿਹੜੀ ਮੂਵੀ ਆ ਸਾਰੀ ਪੰਜਾਬ ਦੇ ਵਿੱਚ ਹੀ ਬਣੀ ਹੈਗੀ, ਕਿਉਂਕਿ ਕਨਸੈਪਟ ਸਾਡਾ ਆਪਣਾ ਪੰਜਾਬ ਦਾ ਹੀ ਹੈ ਤੇ ਉਹਦੀ ਲੋਕੇਸ਼ਨ ਸੀ ਜਿਹੜੀ ਸਾਰੀ ਉਹ ਪੰਜਾਬ 'ਚ ਹੀ ਚਾਹੀਦੀ ਸਾਨੂੰ। ਜਿੱਦਾਂ ਲੁ- ਲੁਧਿਆਣਾ ਹੋ ਗਿਆ, ਪਠਾਨਕੋਟ ਹੋ ਗਿਆ ਤੇ ਆਪਣਾ ਫਿਲੌਰ ਹੋ ਗਿਆ ਤੇ ਇੱਕ ਹੋਰ ਸੀ ਬਟਾਲਾ। ਇਹ ਚਾਰ ਪੰਜ ਲੋਕੇਸ਼ਨਾਂ ਸੀ ਜਿੱਥੇ ਸਾਡੀ ਇਹ ਮੂਵੀ ਸ਼ੂਟ ਹੋਈ।
ਔਰ ਸਰ, ਪਠਾਨਕੋਟ ਨਿਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਪਠਾਨਕੋਟ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਅਹ, ਤਿੰਨ ਜਨਵਰੀ ਨੂੰ ਸਿਨੇਮੇ ਘਰਾਂ 'ਚ ਸਾਡੀ ਫਿਲਮ ਆ ਰਹੀ ਹੈ ਤੇ ਤੁਹਾਡੇ ਸਿਟੀ ਦੀ ਇੱਕ ਇਹਦੇ ਵਿੱਚ ਹੀਰੋਇਨ ਹੈ ਜਿਹੜੀ ਲਾਂਚ ਹੋ ਰਹੀ ਹੈ। ਤੁਸੀਂ ਉਹਨੂੰ ਵੀ ਪਿਆਰ ਦਿਓ, ਸਾਨੂੰ ਵੀ ਪਿਆਰ ਦਿਓ ਤੇ ਪੂਰੀ ਮੂਵੀ ਨੂੰ ਤੁਸੀਂ ਸਾਰੇ ਸਿਨੇਮਾ ਘਰਾਂ 'ਚ ਜਾ ਕੇ ਦੇਖੋ। ਟ੍ਰੇਲਰ ਵੀ ਸਾਡਾ ਆਇਆ ਹੈ, ਉਹਨੂੰ ਤੁਸੀਂ ਦੇਖਿਓ। ਬੜਾ ਪਿਆਰ ਦਿੱਤਾ ਲੋਕਾਂ ਨੇ, ਤੁਸੀਂ ਵੀ ਸਾਨੂੰ ਓਨਾ ਪਿਆਰ ਦਿਓਗੇ। ਅੱਜ ਅਸੀਂ ਸਾਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ, ਅਹ, ਪਠਾਨਕੋਟ ਦੇ ਵਿੱਚ ਆ ਕੇ। ਇੱਥੇ ਦੇ ਲੋਕ ਬਹੁਤ ਪਿਆਰੇ ਨੇਗੇ ਤੇ ਅਸੀਂ ਮਿਲੇ ਆ, ਮੁਸਕਾਨ ਜੀ ਨੇ ਸਾਨੂੰ ਬੁਲਾਇਆ, ਉਹਨਾਂ ਨਾਲ ਬਹੁਤ ਅੱਛਾ ਉਹਨਾਂ ਦਾ ਬਿਹੇਵੀਅਰ ਆ ਸਾਡੇ ਨਾਲ, ਸੁਭਾਅ ਬਹੁਤ ਵਧੀਆ ਲੱਗਿਆ। ਉਹ ਕਹਿੰਦੇ ਸਾਨੂੰ ਦੱਸੋ ਸਹੀ, ਅਸੀਂ ਤੁਹਾਡੇ ਨਾਲ ਖੜੇ ਆ, ਸਾਡੀ ਜਿੰਨੀ ਵੀ ਤੁਹਾਨੂੰ ਜ਼ਰੂਰਤ ਆ, ਅਸੀਂ ਤੁਹਾਡੇ ਨਾਲ। ਉਹ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਸਾਡਾ ਇੱਕ ਕਨਸੈਪਟ ਆ ਰਿਹਾ, ਉਹਦੇ ਲਈ ਤੁਸੀਂ ਖੜੇ ਹੋਗੇ, ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਤੇ ਇਹੀ ਅਪੀਲ ਕਰੂੰਗਾ ਪਠਾਨਕੋਟ ਵਾਸੀਆਂ ਨੂੰ ਕਿ ਤੁਸੀਂ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਿਨੇਮੇ ਘਰਾਂ 'ਚ ਜਾ ਕੇ ਮੂਵੀ ਜ਼ਰੂਰ ਦੇਖਿਓ ਤੇ ਆਪਣੇ ਰਿਵਿਊ ਸਾਨੂੰ ਜ਼ਰੂਰ ਦਿਓ, ਚਾਹੇ ਉਹ ਆਪਣੀ ਕਲਿੱਪ ਬਣਾਇਓ, ਜਿੱਦਾਂ ਵੀ ਸਾਨੂੰ ਟੈਗ ਕਰਿਓ, ਤਾਂ ਕਿ ਅਸੀਂ ਹੋਰ ਵੀ ਅੱਛੇ ਕਨਸੈਪਟ ਤੁਹਾਡੇ ਸਾਹਮਣੇ ਲਿਆ ਸਕੀਏ।
ਜੈਸਮੀਨ ਮੈਮ, ਆਪਣੇ ਕਰੈਕਟਰ ਬਾਰੇ, ਜਿਹੜਾ ਫਿਲਮ ਆ ਰਹੀ ਹੈ ਤੁਹਾਡੀ ਮਿੱਠੀਏ, ਥੋੜੀ ਜਿਹੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰੋ, ਕਿਸ ਤਰ੍ਹਾਂ ਦਾ ਅਨੁਭਵ ਰਿਹਾ ਤੁਹਾਡਾ?
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਇੱਥੇ ਆਉਣ ਲਈ। ਤੇ ਇਸ ਫਿਲਮ ਵਿੱਚ ਕਰੈਕਟਰ ਮੇਰਾ ਮੁਸਲਿਮ ਕਰੈਕਟਰ ਹੈ, ਵੱਖਰਾ ਕਰੈਕਟਰ ਹੈ ਤੇ ਮੈਨੂੰ ਕਰਕੇ ਬਹੁਤ ਖੁਸ਼ੀ ਹੋਈ ਹੈ। ਤੇ ਸੁਰਿੰਦਰ ਸਰ ਨੇ ਮੈਨੂੰ ਮੌਕਾ ਦਿੱਤਾ, ਉਹਨਾਂ ਨੇ ਇਹ ਪਲੇ ਸਮਝਿਆ ਮੈਨੂੰ ਵੀ ਮੈਂ ਕਰੈਕਟਰ ਕਰ ਸਕਦੀ ਹਾਂ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਧੰਨਵਾਦ ਸਾਰਿਆਂ ਦਾ। ਬਾਕੀ ਮੈਂ ਜ਼ਿਆਦਾ ਕਰੈਕਟਰ ਰਿਵੀਲ ਨਹੀਂ ਕਰ ਸਕਦੀ ਸਟੋਰੀ। ਤੁਸੀਂ ਸਾਰੇ ਜਣੇ ਥਰਡ ਜਨਵਰੀ ਨੂੰ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ ਮਿੱਠੀਏ, ਜ਼ਰੂਰ।
ਔਰ ਆਪਣਾ ਤੁਹਾਡਾ ਪਰਸਨਲੀ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਪੂਰੀ ਟੀਮ ਦੇ ਵਿੱਚ ਸਭ ਨਾਲੋਂ ਜ਼ਿਆਦਾ ਸ਼ਰਾਰਤਾਂ ਕੌਣ ਕਰਦਾ ਰਿਹਾ?
ਅਹ ਵੈਸੇ ਮੈਂ ਜ਼ਿਆਦਾ ਮਿਲੀ ਨਹੀਂ ਸਾਰੀ ਟੀਮ ਨੂੰ, ਮਤਲਬ ਸ਼ਰਾਰਤੀ ਮੈਂ ਹੀ ਸੀਗੀ, ਮੈਨੂੰ ਹੀ ਮੰਨ ਲਓ ਸਭ ਤੋਂ ਜ਼ਿਆਦਾ ਸ਼ਰਾਰਤਾਂ ਮੈਂ ਹੀ ਕਰਦੀ ਸੀਗੀ। ਤੇ ਸੁਰਿੰਦਰ ਸਰ ਦਾ ਵੀ ਦਿਮਾਗ ਮੈਂ ਬਹੁਤ ਖਾਧਾ ਹੈ ਤੇ I hope ਅੱਗੇ ਵੀ ਖਾਵਾਂਗੇ।
ਔਰ ਪਠਾਨਕੋਟ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਵੀ ਤਿੰਨ ਜਨਵਰੀ ਨੂੰ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ, ਤਾਂ ਜ਼ਰੂਰ ਜ਼ਰੂਰ ਜਾ ਕੇ ਦੇਖਿਓ।
ਸਭ ਤੋਂ ਪਹਿਲੇ ਤੇ ਬਹੁਤ ਬਹੁਤ ਸ਼ੁਕਰੀਆ ਅਹ ਸਾਨੂੰ ਟਾਈਮ ਦੇਣ ਦੇ ਲਈ। ਔਰ ਜਿਸ ਤਰ੍ਹਾਂ ਕਿ ਬੇਸਿਕਲੀ ਸਾਨੂੰ ਪਤਾ ਲੱਗਿਆ ਹੈਗਾ ਕਿ ਜਿਹੜੀ ਮੂਵੀ ਆ ਰਹੀ ਹੈ ਤਿੰਨ ਤਰੀਕ ਨੂੰ ਪਠਾਨਕੋਟ ਦੇ ਵਿੱਚ ਮਿੱਠੀਏ, ਉਹਦੇ ਵਿੱਚ ਮੇਨ ਲੀਡ ਰੋਲ ਦੇ ਵਿੱਚ ਤੁਸੀਂ ਉਹ ਰਹਿੰਦੇ ਤੇ ਪਠਾਨਕੋਟ ਦੇ ਤੁਸੀਂ ਬਸ਼ਿੰਦੇ ਹੋ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਅਹ ਇਹ ਟਾਈਮ ਮੇਰੇ ਲਈ ਬਹੁਤ ਖਾਸ ਹੈ, ਜਿਹਨੂੰ ਆਪਾਂ ਲਾਈਫ 'ਚ ਕਹਿ ਸਕਦੇ ਕਿ ਗੋਲਡਨ ਟਾਈਮ ਹੈ, ਕਿ ਆਪਣੇ ਪਠਾਨਕੋਟ ਦੇ ਵਿੱਚ ਵੀ ਇੱਕ ਪਹਿਚਾਣ ਬਣ ਰਹੀ ਹੈ ਕਿ ਇੱਕ ਐਕਟਰੈਸ ਪਠਾਨਕੋਟ ਦੇ ਵਿੱਚੋਂ ਵੀ ਜਾ ਰਹੀ ਹੈ, ਆਪਣੇ ਪਠਾਨਕੋਟ ਦਾ ਨਾਮ ਵੀ ਰੋਸ਼ਨ ਹੋਏਗਾ। ਐਂਡ ਸਭ ਤੋਂ ਵੱਡੀ ਗੱਲ ਕਿ ਆਪਣੇ ਸ਼ਹਿਰ ਵਾਸੀਆਂ ਤੋਂ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ, ਆਪਣੀ ਫਿਲਮ ਨੂੰ, ਆਪਣੇ Song ਨੂੰ ਬਹੁਤ ਸਾਰਾ ਪਿਆਰ ਮਿਲਿਆ ਹੈ। ਤੇ ਇਦਾਂ ਹੀ ਤਿੰਨ ਤਰੀਕ ਨੂੰ ਦੋ ਹਜ਼ਾਰ ਪੱਚੀ ਨੂੰ ਤਿੰਨ ਜਨਵਰੀ ਮਿੱਠੀ ਫਿਲਮ ਦੇਖਣਾ ਨਾ ਭੁੱਲਣਾ, ਕਿ ਜਿਹੜੀ ਆਪਣੇ ਪੀਵੀਆਰ 'ਚ ਵੀ ਲੱਗ ਰਹੀ ਹੈ, ਆਪਣੇ ਸਿਨੇਮਾ ਘਰਾਂ 'ਚ ਜ਼ਰੂਰ ਜਾ ਕੇ ਦੇਖਣਾ।
ਔਰ ਇਹ ਪਠਾਨਕੋਟ ਤੋਂ ਇੱਥੋਂ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ, ਥੋੜਾ ਜਿਹਾ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
ਪਠਾਨਕੋਟ ਦਾ ਸਫ਼ਰ ਮੇਰੇ ਆਸ ਦਾ ਐਕਟਰੈਸ ਬਣਨ ਤੱਕ ਦਾ ਸਫ਼ਰ ਬਹੁਤ ਸਟਰਗਲ ਟਾਈਮ ਸੀਗਾ। ਐਂਡ ਜਿੱਦਾਂ ਸੁਰਿੰਦਰ ਸਰ ਨੇ ਦੱਸਿਆ ਕਿ ਉਹਨਾਂ ਨੇ ਆਡੀਸ਼ਨਸ ਲਏ ਸੀ, ਆਡੀਸ਼ਨਸ ਤੋਂ ਬਾਅਦ ਸ਼ਾਰਟ ਵਰਡਸ 'ਚ ਕਹੂੰਗੀ ਕਿ ਮੈਨੂੰ ਯਕੀਨ ਨਹੀਂ ਸੀਗਾ ਕਿ ਮੈਂ ਇਸ ਲੈਵਲ ਤੱਕ ਵੀ ਆਉਂਗੀ, ਬਟ ਕਹਿੰਦੇ ਨੇ ਕਿ ਜੇ ਖੁੱਲੀਆਂ ਅੱਖਾਂ ਨਾਲ ਸੁਪਨੇ ਦੇਖੇ ਹੋਣ ਤਾਂ ਪੂਰੇ ਜ਼ਰੂਰ ਹੁੰਦੇ ਨੇ। ਸੋ ਕਦੇ ਵੀ ਲਾਈਫ 'ਚ ਗਿਵ ਅਪ ਨਾ ਕਰੋ, ਟਰਾਈ ਕਰਦੇ ਰਹੋ, ਕਦੇ ਨਾ ਕਦੇ ਤੁਹਾਡਾ ਗੁੱਡ ਲੱਕ, ਲੱਕੀ ਚਾਰਮ ਜ਼ਰੂਰ ਆਉਂਦਾ।
ਔਰ ਪਠਾਨਕੋਟ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਪਠਾਨਕੋਟ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੀ ਫਿਲਮ ਨੂੰ ਜ਼ਰੂਰ ਪਿਆਰ ਦੇਣਾ ਐਂਡ ਜੋ ਵੀ ਤੁਹਾਡੀ ਲਾਈਫ 'ਚ ਏਮ ਹੈ, ਉਹਦੇ ਵਾਸਤੇ ਹਮੇਸ਼ਾ ਟਰਾਈ ਕਰਦੇ ਰਹੋ, ਕਦੇ ਨਾ ਕਦੇ ਤੁਹਾਨੂੰ ਮੁਕਾਮ ਜ਼ਰੂਰ ਮਿਲੇਗਾ।
ਸਰ ਐਂਡ ਰਣਦੀਪ ਸਰ ਨੇ ਕੀਤੀ ਹੈ ਤੇ ਮੈਂ ਪਹਿਲਾਂ ਵੀ ਮਾਡਲਿੰਗ ਔਰ ਡਾਂਸ 'ਚ ਸੀ ਮੀਨਿੰਗ ਤੋ ਮੇਰੀ ਫਸਟ ਮੂਵੀ ਸੀ I like it. ਮੇਰਾ ਡ੍ਰੀਮ ਸੀ ਵੀ ਅਹ, ਮੈਂ ਕਰਾਂ ਮੂਵੀ ਔਰ ਮੈਨੂੰ ਪਤਾ ਨਹੀਂ ਸੀ ਮੈਂ ਮੂਵੀ ਕਰ ਲਾਂਗੀ, ਬਟ ਡ੍ਰੀਮ ਰੱਖਿਆ ਸੀ ਕਰਨੀ ਆ।
ਔਰ ਕਿੱਥੋਂ ਦੇ ਰਹਿਣ ਵਾਲੇ ਹੋ ਲਵਲੀਨ ਜੀ? ਔਰ ਇਹ ਕਿੱਥੋਂ ਦੀ ਇਹ ਜਿਹੜੀ ਹੈ ਸੋਚ ਜਿਹੜੀ ਹੈ ਤੁਹਾਡੇ ਮਾਈਂਡ ਦੇ ਵਿੱਚ ਆਈ ਕਿ ਹੀਰੋਇਨ ਹੀ ਬਣਨਾ ਹੈ?
ਮੈਂ ਜਲੰਧਰ ਦੀ ਰਹਿਣ ਵਾਲੀ ਆ ਔਰ ਮੈਨੂੰ ਜਿੱਦਾਂ ਕਿ ਮੈਂ ਐਕਟਰਸ ਨੂੰ ਦੇਖਦੀ ਸੀ, ਮੈਨੂੰ ਲੱਗਦਾ ਸੀ ਮੈਂ ਵੀ ਕਰਾਂ, ਕਿਉਂਕਿ ਬਾਕੀ ਜਿੱਦਾਂ ਕਰਦੇ ਸੀ ਐਂਡ ਮੈਨੂੰ ਵੀ ਸ਼ੌਂਕ ਸੀ ਮੈਂ ਕਰਾਂਗੀ।
ਔਰ ਆਪਣੇ ਕਰੈਕਟਰ ਨੂੰ ਲੈ ਕੇ ਕਿੱਦਾਂ ਦਾ ਮਹਿਸੂਸ ਕਰਦੇ ਹੋ, ਜਿਹੜਾ ਕਰੈਕਟਰ ਤੁਸੀਂ ਪਲੇ ਕੀਤਾ ਹੈ?
ਬਹੁਤ ਅੱਛਾ ਹੈ, ਮੀਨਿੰਗ ਮੈਨੂੰ ਬਹੁਤ ਵਧੀਆ ਲੱਗਿਆ ਮੁਸਕਾਨ ਮੈਮ ਦਾ ਕਰੈਕਟਰ ਕਰਕੇ।
ਹਾਂਜੀ ਬੈਨੀਪਾਲ ਸਰ, ਬਹੁਤ ਬਹੁਤ ਸਵਾਗਤ ਹੈ ਪਠਾਨਕੋਟ ਦੇ ਵਿੱਚ। ਇੱਕ ਚਾਈਲਡ ਆਰਟਿਸਟ ਹੋਣ ਦੇ ਨਾਤੇ ਤੁਹਾਡਾ ਪਹਿਲੇ ਤੇ welcome ਹੈ ਸਾਡੇ ਚੈਨਲ ਵੱਲੋਂ। ਔਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਿਹੜਾ ਤੁਸੀਂ ਇੱਕ ਅਹ, ਮਿੱਠੀਏ ਫਿਲਮ ਦੇ ਵਿੱਚ ਕਰੈਕਟਰ ਕੀਤਾ ਹੈ?
ਮੈਂ ਬਹੁਤ ਹੀ ਵਧੀਆ ਮਹਿਸੂਸ ਕਰ ਰਿਹਾ।